ਤਸਵੀਰਾਂ ਦੇ ਤੇ ਵੱਡੀਆਂ ਦੇਖੋ, ਉਹਨਾਂ ਨਾਲ ਹੀ ਗੱਲਬਾਤ ਕਰੀਏ। ਇੱਕ ਨੰਬਰ ਥਾਣੇ ਤੋਂ ਬਾਹਰ ਦੇਖੋ ਧਰਨਾ ਲੱਗਾ ਏਡਾ ਵੱਡਾ, ਦੇਖੋ ਉਹਨਾਂ ਨਾਲ ਹੀ ਗੱਲਬਾਤ ਕਰੀਏ। ਹਾਂਜੀ ਹਾਂਜੀ ਬਾਬਾ ਜੀ, ਕੀ ਨਾਮ ਹੈ ਜੀ ਬਾਬਾ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਕੀ ਮਾਮਲਾ ਹੋਇਆ ਤੁਸੀਂ?
ਮੈਂ ਜਥੇਦਾਰ ਬਾਬਾ ਹਰੀ ਸਿੰਘ ਤਰ੍ਹਾਂ ਦਾ ਦੁਆਬਾ ਹੋਣੀ nihang singh ਕਲਿਆਣਪੁਰ।
ਹਾਂਜੀ। ਹਾਂਜੀ। ਹਾਂਜੀ।
ਮਸਲਾ ਇਹ ਆ ਵੀ ਸਾਡੇ ਇੱਕ ਸਿੰਘ ਨੇ ਚੋਰ ਨੂੰ ਫੜਿਆ ਸੀਗਾ।
ਹਾਂਜੀ।
ਚੋਰ ਨੇ, ਦੋ ਚੋਰ ਸੀਗੇ, ਉਹਨਾਂ ਨੇ ਮੂਹਰੇ ਹਮਲਾ ਕਰਤਾ ਦਾਤ ਦੇ ਨਾਲ।
ਹਾਂਜੀ।
ਸਿੰਘ ਨੇ ਬਚਾਅ ਕਰਨ ਲਈ ਜਦੋਂ ਪਿੱਛੇ ਹਟ ਗਿਆ ਆਪਣਾ, ਜਦੋਂ ਤੇਗ ਕੱਢੀ ਤੇ ਦੂਜੇ ਚੋਰ ਨੇ ਵੀ ਤੇਗ ਮੂਹਰੇ ਫੜ ਲਈ।
ਹਾਂਜੀ।
ਉਹਨੂੰ ਛੁਡਾਉਂਦੇ ਹੋਏ ਉਹਦਾ ਤੇਗ ਫਿਰ ਗਈ।
ਹਾਂਜੀ।
ਤੇ ਉਹਨੇ ਫੇਰ ਵੀ ਚੋਰ ਜਾਣ ਨਹੀਂ ਦਿੱਤਾ, ਮਗਰ 2 ਕਿਲੋਮੀਟਰ ਭੱਜ ਕੇ ਉਹਨੇ ਫੜਿਆ ਚੋਰ ਨੂੰ।
ਹਾਂਜੀ।
ਬਾਅਦ ਚ ਉਹਨੇ ਪੁਲਿਸ ਦੇ ਹਵਾਲੇ ਕਰਤਾ, ਇੱਕ ਚੋਰ ਭੱਜ ਗਿਆ। ਪੁਲਿਸ ਨੇ ਚੋਰ ਨੂੰ ਵੀ ਇੱਥੇ ਲੈ ਆਂਦਾ ਤੇ ਬਾਅਦ 'ਚ ਜਿਹੜਾ ਸਿੰਘ ਸੀਗਾ ਉਹਨੂੰ ਵੀ ਸੱਦ ਕੇ ਅੰਦਰ ਬਿਠਾ ਲਿਆ, ਕਹਿੰਦੇ ਤੂੰ ਕਿਉਂ ਵਾਰ ਕੀਤਾ, ਤੇਰੇ ਸੱਟ ਲੱਗੀ ਆ।
ਹਾਂਜੀ। ਹਾਂਜੀ।
ਹੁਣ ਦੇਖੋ ਜਿਹੜੀਆਂ ਤੇਗਾਂ ਵਾ, ਮਹਾਰਾਜ ਨੇ ਕਲਗੀਧਰ ਪਾਤਸ਼ਾਹ ਮਹਾਰਾਜ ਨੇ ਜਿਹੜੇ ਸ਼ਸਤਰ ਦਿੱਤੇ ਆ, ਉਹ ਗਰੀਬ ਗਊ ਦੀ ਰੱਖਿਆ ਦੇ ਲਈ ਆ ਜਾਂ ਆਪਣੀ ਰੱਖਿਆ ਨਾ।
ਹਾਂਜੀ। ਹਾਂਜੀ।
ਹੁਣ ਜੇ ਉਹਦੇ ਲਈ ਆਪਾਂ ਆਪਣਾ ਸ਼ਸਤਰ ਜੇ ਰੱਖ ਕੇ ਵੀ ਜੇ ਚੋਰ ਸੱਟ ਮਾਰ ਜਾਂਦੇ ਤੇ ਫੇਰ ਚੰਗਾ ਸੀਗਾ ਨਾ।
ਹਾਂਜੀ।
ਤੇ ਉਹ ਕਹਿੰਦੇ ਵੀ ਸਿੰਘ ਤੇ ਪਰਚਾ ਕਰਨਾ।
ਹਾਂਜੀ। ਉਹਨਾਂ ਨੇ ਕਿਹਾ।
ਹਾਂਜੀ, ਤੇ ਉਹ ਅਸੀਂ ਰਜਿਸਟਰੀ ਨਹੀਂ ਹੋਣ ਦਿੱਤੀ। ਦੂਜੀ ਗੱਲ ਫੇਰ ਜਦੋਂ ਸਾਡੇ ਸਿੰਘ ਦੂਜੇ ਜਾਂਦੇ ਅੰਦਰ ਗੱਲਬਾਤ ਕਰਨ, ਐਸਐਚਓ ਸਾਹਿਬ ਸਿੰਘਾਂ ਨੂੰ ਕਹਿੰਦੇ ਵੀ ਤੁਸੀਂ ਸਾਨੂੰ ਜਪਜੀ ਸਾਹਿਬ ਦੀ ਬਾਣੀ ਸੁਣਾਓ, ਵੀ ਨਿਹੰਗ ਸਿੰਘ ਹੈਗੇ ਕਿ ਨਹੀਂ ਹੈ।
ਹਾਂਜੀ। ਹਾਂਜੀ।
ਕਈ ਵਾਰ ਗਲਤ ਮਲਤ ਸਿੰਘਾਂ ਨੂੰ ਬੋਲਿਆ।
ਹਾਂਜੀ। ਹਾਂਜੀ।
ਹੁਣ ਅਸੀਂ ਤਾਂ ਕਰਕੇ ਵੀ ਠੀਕ ਆ, ਜੇ ਇਹਨਾਂ ਨੂੰ ਕਾਨੂੰਨ ਦੇ ਹਿਸਾਬ ਨਾਲ ਲੱਗਦਾ ਵਾ ਵੀ ਉੱਥੇ ਕਾਰਵਾਈ ਬਣਦੀ ਆ, ਸਾਡੇ ਸਿੰਘ ਦੇ ਕਰ ਦੇਣ ਕਾਰਵਾਈ।
ਹਾਂਜੀ। ਤੇ ਬੰਦੇ ਕਿੰਨੇ ਫੜ ਕੇ ਲੈ ਕੇ ਆਏ? ਇੱਕ ਹੀ ਫੜਿਆ ਜਾਂ ਨਹੀਂ ਫੜਿਆ?
ਇੱਕ ਭੱਜ ਗਿਆ। ਇਹ ਲੱਗਦਾ ਅਸੀਂ ਇੱਕ ਬੇਨਤੀ ਆ ਵੀ ਜੇ ਅਸੀਂ ਕਾਰਵਾਈ ਤੋਂ ਨਹੀਂ ਕਹਿੰਦੇ, ਸਿੰਘਾਂ ਦੇ ਕਾਰਵਾਈਆਂ ਮਹਾਰਾਜ ਦੀ ਕਿਰਪਾ ਸ਼ੁਰੂ ਤੋਂ ਚੱਲਦੀਆਂ ਵਾ।
ਇੱਕ ਭੱਜ ਗਿਆ। ਹਾਂਜੀ।
ਚਲੋ ਜਿਹੜਾ ਕੰਮ ਆ ਕਾਨੂੰਨ ਦੇ ਹਿਸਾਬ ਨਾਲ ਕਾਰਵਾਈ ਕਰ ਦੇਣ, ਕੋਈ ਗੱਲ ਨਹੀਂ, ਪਰ ਫਿਰ ਐਸਐਚਓ ਸਾਹਿਬ ਤੇ ਜਿਹੜੀ ਬਣਦੀ ਕਾਰਵਾਈ ਉਹਨਾਂ ਤੇ ਕਰੋ, ਜਿਹੜੇ ਸਿੰਘਾਂ ਨਾਲ ਬਦਤਮੀਜ਼ੀ ਕੀਤੀ।
ਹਾਂਜੀ।
ਜਿਹੜੇ ਮੋਹਤਬਾਰ ਕਿੰਨੇ ਬੰਦੇ ਸੀ ਇਹਨਾਂ ਸਾਹਮਣੇ ਇਹਨਾਂ ਨੇ ਬਦਤਮੀਜ਼ੀ ਕੀਤੀ ਆ।
ਹਾਂਜੀ। ਹਾਂਜੀ।
ਜਿਹੜਾ ਪਰਚਾ ਬੰਦਾ ਐਸਐਚਓ ਸਾਹਿਬ ਤੇ ਕਰ ਦੇਣ, ਜਿਹੜਾ ਸਿੰਘ ਤੇ ਬੰਦਾ ਸਿੰਘ ਤੇ ਕਰ ਦੇਣ, ਸਾਨੂੰ ਕੋਈ ਪ੍ਰੋਬਲਮ ਨਹੀਂ।
ਹਾਂਜੀ। ਦੇਖੋ ਲਾਈਵ ਸੀਰਾ ਦੇ ਤੋਂ ਇੱਕ ਨੰਬਰ ਥਾਣੇ ਤੋਂ ਬਾਅਦ ਇੱਕ ਚੋਰ ਫੜ ਇੱਕ ਛੱਡਤਾ ਉਹਨਾਂ ਨੇ। ਇੱਕ ਲਾਈਵ ਸੀਰਾ ਦੇ ਤੇ ਇੱਕ ਧਰਨਾ ਲੱਗਾ ਜੀ ਉਹਨਾਂ ਨੇ। ਵੱਡੀਆਂ ਲਾਈਵ ਸੀਰਾ ਦੇ ਤੇ ਇੱਕ ਨੰਬਰ ਥਾਣੇ ਤੋਂ ਬਾਅਦ ਉਹਨਾਂ ਨਾਲ ਹੀ ਗੱਲਬਾਤ ਕਰੀਏ। ਉਹਨਾਂ ਨਾਲ ਲਾਈਵ ਸੀਰਾ ਦੇ ਤੇ ਉਹਨਾਂ ਨੇ, ਉਹਨਾਂ ਨਾਲ ਹੀ ਗੱਲਬਾਤ ਕਰੀਏ। ਚਾ ਹਾਂਜੀ ਪਾਪਾ ਜੀ, ਕੀ ਗੱਲਬਾਤ ਦੱਸਿਓ, ਕੀ ਉਹਨਾਂ ਨੇ ਕੀ ਮਾਮਲਾ ਹੋਇਆ ਦੱਸਿਓ ਥੋੜਾ ਜਿਹਾ।
ਹਾਂਜੀ,
ਕੀ ਮਾਮਲਾ ਹੋਇਆ ਦੱਸੋ।
ਇਹ ਜਿਹੜਾ ਮਾਮਲਾ ਜੀ, ਤੂਫਾਨ ਸਿੰਘ ਇੱਕ ਲੜਕਾ ਆਪਣੇ ਬਾਣਾ ਪਾ ਕੇ ਮੋਟਰਸਾਈਕਲ ਤੇ ਆਪਣੇ ਕੰਮ ਜਾ ਰਿਹਾ ਸੀ।
ਹਾਂਜੀ। ਹਾਂਜੀ। ਹਾਂਜੀ।
ਉਹਦਾ ਦੋ ਲੁਟੇਰੇ ਉਹਦੇ ਮਗਰ ਲੱਗੇ ਆ।
ਹਾਂਜੀ।
ਉਹਨਾਂ ਨੇ ਉਹਦਾ ਮੋਬਾਈਲ ਖੋਹ ਲਿਆ।
ਉਹਨਾਂ ਨੇ ਖੋਲਿਆ ਫੋਨ?
ਖੋਲਿਆ, ਚੋਰਾਂ ਨੇ ਖੋਹ ਲਿਆ।
ਚੋਰਾਂ ਨੇ ਖੋਲਿਆ। ਹਾਂਜੀ।
ਉਹਨੇ 2 ਕਿਲੋਮੀਟਰ ਪਿੱਛਾ ਕਰਕੇ ਆਪਣਾ ਉਹਨਾਂ ਕੋਲ ਮੋਬਾਈਲ ਲਿਆ।
ਹਾਂਜੀ।
ਜਦੋਂ ਕੋ ਮੋਬਾਈਲ ਲਿਆ, ਜਿਹੜੇ ਦੋ ਚੋਰ ਸੀ, ਇੱਕ ਚੋਰ ਉਹਨੇ ਫੜ ਲਿਆ।
ਇੱਕ ਫੜ ਲਿਆ।
ਜਿਹੜਾ ਦੂਜਾ ਚੋਰ ਸੀ, ਉਹਦੇ ਕੋਲ ਦਾਤ ਸੀ।
ਹਾਂਜੀ।
ਉਹ ਮੁੰਡੇ ਦੇ ਦਾਤ ਮਾਰਨ ਲੱਗਾ।
ਹਾਂਜੀ।
ਜਿਹੜਾ ਸਾਡਾ ਮੁੰਡਾ ਜਿਹਦਾ ਮੋਬਾਈਲ ਖੋਹਿਆ ਗਿਆ, ਉਹਨੇ ਆਪਣਾ ਹਥਿਆਰ ਕੱਢਿਆ।
ਹਾਂਜੀ। ਹਾਂਜੀ।
ਉਹਨੇ ਚੋਰ ਦੇ ਮਾਰਨ ਦੀ ਕੋਸ਼ਿਸ਼ ਕੀਤੀ, ਚੋਰ ਦੇ ਮਾੜਾ ਜਿਹਾ ਲੱਗ ਗਿਆ।
ਹਾਂਜੀ।
ਉਹ ਆਪਣਾ ਡਿਫੈਂਸ ਵਰਤਿਆ।
ਹਾਂਜੀ।
ਜੇ ਉਹ ਆਪਣਾ ਡਿਫੈਂਸ ਨਾ ਮਾਰਦਾ, ਹੋ ਸਕਦਾ ਵੀ ਉਹ ਚੋਰ ਸਾਡਾ ਜਿਹੜਾ ਮੁੰਡਾ ਤੂਫਾਨ ਸਿੰਘ, ਉਹਨੂੰ ਮਾਰ ਜਾਂਦੇ।
ਹਾਂਜੀ।
ਕਿਉਂਕਿ ਉਹਨਾਂ ਕੋਲ ਹਥਿਆਰ ਸੀ, ਉਹ ਦੋ ਜਣੇ ਸੀਗੇ, ਉਹਨੇ ਆਪਣੇ ਡਿਫੈਂਸ ਵਿੱਚ ਆਪਣਾ ਹਥਿਆਰ ਕੱਢਿਆ।
ਹਾਂਜੀ। ਹਾਂਜੀ।
ਮੈਂ ਕਹਿੰਦਾ ਜੀ, ਪੁਲਿਸ ਨੂੰ ਸ਼ਾਬਾਸ਼ ਦੇਣ ਦੀ ਬਜਾਏ, ਪ੍ਰਸ਼ਾਸਨ ਨੂੰ ਉਸ ਲੜਕੇ ਨੂੰ ਸ਼ਾਬਾਸ਼ ਦੇਣ ਦੀ ਬਜਾਏ ਉਹਨੂੰ ਚੱਕ ਕੇ ਅੰਦਰ ਬਿਠਾ ਲਿਆ।
ਹਾਂਜੀ। ਹਾਂਜੀ, ਉਹਨੂੰ ਚੱਕ ਕੇ ਅੰਦਰ ਅੰਦਰ ਨੂੰ ਪਾ ਲਿਆ।
ਉਹਨੂੰ ਬਿਠਾ ਲਿਆ।
ਹਾਂਜੀ।
ਉਹ ਜੇ ਉਹ ਆਪਣੇ ਡਿਫੈਂਸ ਨਾ ਵਰਤਦਾ, ਹੋ ਸਕਦਾ ਉਹ ਚੋਰ ਤੂਫਾਨ ਸਿੰਘ ਨੂੰ ਹੀ ਮਾਰ ਦਿੰਦੇ।
ਹਾਂਜੀ।
ਫੇਰ ਪੁਲਿਸ ਨੇ ਕਹਿਣਾ ਜੀ ਅਸੀਂ ਬੰਦਾ ਫੜ ਲਿਆ।
ਹਾਂਜੀ।
ਮਤਲਬ ਕਹਿਣ ਦਾ ਭਾਵ ਆ, ਚੋਰ ਵੀ ਅਸੀਂ ਫੜੀਏ ਤੇ ਥਾਣੇ ਦੇ ਅੰਦਰ ਵੀ ਅਸੀਂ ਬੈਠੀਏ।
ਹਾਂਜੀ। ਹਾਂਜੀ।
ਤੇ ਜਿਹੜੀ ਐਸਐਚਓ ਸਾਹਿਬ ਦੀ ਜਿਹੜੀ ਸ਼ਬਦਾਵਲੀ ਆ, ਉਹ ਬਹੁਤ ਮਾੜੀ ਔਰ ਬਹੁਤ ਘਟੀਆ ਔਰ ਬਹੁਤ ਮਤਲਬ ਡਰਾਉਣ ਵਾਲੀ ਸ਼ਬਦਾਵਲੀ ਆ ਇੱਥੋਂ ਦੇ ਐਸਐਚਓ ਦੀ, ਜੈ ਸਿੰਘ ਦੀ।
ਹਾਂਜੀ। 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 ਹੁਣ ਉਹ ਅੰਦਰ ਕੀ ਥਾਣੇ ਗਏ, ਉਹ ਕੀ ਕਹਿੰਦੇ ਹੁਣ ਪੁਲਿਸ ਕੀ ਕਹਿੰਦੇ?
ਉਹ ਕਹਿੰਦਾ ਜੀ ਮੈਂ ਕੁਝ ਨਹੀਂ ਕਰ ਸਕਦਾ, ਮੇਰੇ ਤੋਂ ਉੱਪਰ ਸੀਨੀਅਰ ਅਫਸਰ ਆ, ਉਹਨਾਂ ਨਾਲ ਗੱਲ ਕਰੋ।
ਹਾਂਜੀ।
ਬਈ ਐਮਐਲਆਰ ਕਟਾਉਣ ਤੁਸੀਂ ਗਏ, ਅਸੀਂ ਥੋੜ੍ਹਾ ਲੈ ਗਏ ਆ।
ਹਾਂਜੀ। ਹਾਂਜੀ।
ਚੋਰ ਦੀ ਤੁਸੀਂ ਐਮਐਲਆਰ ਕਾਹਦੀ ਕਟਾਉਣ ਡਏ ਆ? ਚੋਰ ਦੀ ਤਾਂ ਐਮਐਲਆਰ ਵੀ ਨਹੀਂ ਬਣਦੀ ਕੱਟਣੀ।
ਠੀਕ। ਹਾਂਜੀ।
ਜਦੋਂ ਚੋਰ ਨੇ ਆਪਣਾ ਕੰਮ ਕਰ ਲਿਆ, ਚੋਰ ਨੇ ਆਪਣਾ ਕੰਮ ਕਰ ਲਿਆ, ਤੇ ਐਮਆਰ ਤਾਂ ਜਿਹੜਾ ਮਰਜ਼ੀ ਜਾ ਕੇ ਸਿਵਲ ਹਸਪਤਾਲ ਦੇ ਵਿੱਚ ਕਟਾ ਲੈ, ਉਹਦੀ ਤਾਂ ਤੁਸੀਂ ਬਈ ਕਾਰਵਾਈ ਜਿਹੜੀ ਦੂਜੇ ਬੰਦੇ ਤੇ ਕਰੋਗੇ ਕਰੋਗੇ।
ਹਾਂਜੀ। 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 ਹਾਂਜੀ।
ਇਸ ਕਰਕੇ ਸਾਡੀ ਇਹ ਬੇਨਤੀ ਆ, ਸਾਡਾ ਜਿਹੜਾ ਵਰਕਰ ਆ ਤੂਫਾਨ ਸਿੰਘ ਫੜਿਆ, ਉਹਨੂੰ ਇੱਜ਼ਤ ਬਾ ਇੱਜ਼ਤ ਛੱਡਿਆ ਜਾਵੇ।
ਹਾਂਜੀ।
ਜਿਹੜੇ ਚੋਰ ਆ, ਇੱਕ ਫੜਿਆ, ਦੂਜਾ ਫੜ ਕੇ ਉਹਨਾਂ ਵਿਰੁੱਧ ਕਾਰਵਾਈ ਕੀਤੀ ਜਾਵੇ।
ਠੀਕ।
ਆਹ ਸਾਡੀ ਪ੍ਰਸ਼ਾਸਨ ਅੱਗੇ ਬੇਨਤੀ।
ਠੀਕ। ਲਾਈ ਸੀ ਰਾਤੀ ਥੋੜਾ ਬੋਲਦੇ ਭਾਈ।
ਬਿਲਕੁਲ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਜਿੱਥੇ ਸਿੱਖ ਜਥੇਬੰਦੀਆਂ ਵੀ ਜਿਹੜੀਆਂ ਪਹੁੰਚੇ, ਬਾਬਾ ਜੀ ਵੀ ਪਹੁੰਚੇ ਆ। ਦੱਸਿਆ ਜਾ ਰਿਹਾ ਕਿ ਚੋਰ ਵੱਲੋਂ ਪ੍ਰਸ਼ਾਸਨ ਵੱਲੋਂ ਕੋਈ ਵੀ ਜਿਹੜੀ ਕਾਰਵਾਈ ਨਹੀਂ ਕੀਤੀ।
ਸਾਰਾ ਬਾਹਰ ਸੋ ਉੱਥੇ ਜੋ ਵੀ ਸਾਰਾ ਮਾਮਲਾ, ਸੋ ਇਹਨਾਂ ਨਾਲ ਗੱਲਬਾਤ ਕਰਦੇ ਕਿ ਸਾਰਾ ਕੀ ਗੱਲਬਾਤ।
ਬਾਬਾ ਜੀ ਨੇ ਇੱਕ ਵਾਰ ਗੱਲਬਾਤ ਵੀ।
ਹਾਂਜੀ ਬਾਬਾ ਜੀ, ਕੀ ਹੋਇਆ?
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਇਹ ਧਰਨਾ ਜਿਹੜਾ ਲਾਇਆ, ਕੀ ਕਾਰਨ ਹੈ ਇਸ ਦਾ?
ਕਾਰਨ ਵਾਹਿਗੁਰੂ ਜੀ ਇਹ ਆ, ਸਾਡੇ ਇੱਕ ਸਿੰਘ ਨੇ ਦੋ ਚੋਰਾਂ ਨੂੰ ਫੜਿਆ ਸੀਗਾ, ਉਹਨਾਂ ਚੋਰਾਂ ਨੇ ਉਹਦੇ ਤੇ ਹਮਲਾ ਕਰ ਦਿੱਤਾ।
ਜੀ।
ਤੇ ਸਿੰਘ ਇਹ ਆਪਣੇ ਜਿੰਦਾ ਰੋਡ ਸਲੇਮਪੁਰ।
ਇਹ ਕਿਹੜੀ ਜਗ੍ਹਾ ਤੇ ਸੀ? ਜੀ।
ਤੇ ਉਹ ਸਿੰਘ ਨੇ ਜਦੋਂ ਆਦਮ ਉਹਨਾਂ ਨੇ ਦਾਤ ਨਾਲ ਹਮਲਾ ਕੀਤਾ ਤਾਂ ਸਿੰਘ ਨੇ ਆਪਣਾ ਬਚਾਅ ਕਰਨ ਲਈ ਪਿੱਛੇ ਹੋ ਕੇ ਆਪਣੀ ਤੇਗ ਕੱਢ ਲਈ। ਤੇ ਇੱਕ ਸਿੰਘ ਨੇ ਜਦੋਂ ਤੇਗ ਕੱਢੀ ਤੇ ਇੱਕ ਜਿਹੜਾ ਦਾਤ ਵਾਲਾ ਸਿੰਘ ਸੀਗਾ ਉਹ ਮਤਲਬ ਪਿੱਛੇ ਹੋ ਗਿਆ, ਤੇ ਦੂਜੇ ਸਿੰਘ ਨੇ ਉਹਦੀ ਤੇਗ ਨੂੰ ਹੱਥ ਪਾ ਲਿਆ ਤੇ ਉਹਦੇ ਤੇਗ ਇੱਥੇ ਫਿਰ ਗਈ। ਫੇਰ ਵੀ ਉਹ ਸਿੰਘ ਨੇ ਭੱਜ ਗਏ ਤੇ ਫੇਰ ਭੱਜ ਗਏ, ਫਿਰ ਸਿੰਘ ਨੇ ਚੋਰ ਫੜ ਲਿਆ। ਪੁਲਿਸ ਚੋਰ ਨੂੰ ਵੀ ਲੈ ਆਈ, ਥੋੜੇ ਚਿਰ ਬਾਅਦ ਸਿੰਘ ਨੂੰ ਵੀ ਬੁਲਾਇਆ ਤੇ ਥਾਣੇ, ਤੇ ਉਹਨੂੰ ਕਹਿੰਦੇ ਤੂੰ ਉਹਦੇ ਦਾਤ ਦੇ ਤੇਗ ਕਾਹਤੋਂ ਮਾਰੀ? ਹੁਣ ਦੇਖੋ, ਜਿਹੜਾ ਆਪਣੇ ਕੋਲ ਹਥਿਆਰ ਆ, ਜੇ ਹੁਣ ਸ਼ਾਤਰ ਜੇ ਸ਼ਾਤਰ ਹੁੰਦਿਆਂ ਹੁੰਦਿਆਂ ਉਹ ਸਿੰਘ ਦੇ ਜਾਰ ਮਾਰ ਜਾਂਦਾ, ਫੇਰ ਉਹਦਾ ਜ਼ਿੰਮੇਵਾਰ ਕੌਣ ਸੀ? ਵੀ ਪੁਲਿਸ ਨੇ ਕਹਿਣਾ ਅਸੀਂ ਬੰਦਾ ਫੜ ਲਿਆ, ਅਸੀਂ ਪਰਚਾ ਕਰ ਦਿੱਤਾ।
ਬਿਲਕੁਲ।
ਤੇ ਜੇ ਹੁਣ ਉਹਨਾਂ ਦਾ ਕੰਮ ਆ, ਜੇ ਕਿਸੇ ਗਰੀਬ ਗੁਰਬੇ ਦੀ ਰੱਖਿਆ ਗੁਰੂ ਕਿਸੇ ਸਿੰਘ ਨੇ ਕੀਤੀ ਆ, ਤੇ ਆਪਾਂ ਉਹ ਕੋਈ ਮਤਲਬ ਉਹਦੀ ਆਪਾਂ ਕੋਈ ਸੋਭਾ ਕਰਨੀ ਆ ਜਾਂ ਆਪਾਂ ਨੂੰ ਚੱਕ ਕੇ ਅੰਦਰ ਦੇ ਦੇਣਾ?
ਹਾਂਜੀ।
ਤੇ ਪੁਲਿਸ ਤਾਂ ਕਰਕੇ ਹੁਣ ਅਣਮਿੱਥੇ ਸਮੇਂ ਤੇ ਅਸੀਂ ਬੈਠੇ ਆ ਇਹ ਸਿੰਘ ਨੂੰ।
ਤੇ ਪੁਲਿਸ ਦਾ ਹੁਣ ਕੀ ਕਹਿਣਾ ਹੈ?
ਪੁਲਿਸ ਹੁਣ।
ਪੁਲਿਸ ਦਾ ਕਹਿਣਾ ਇਹ ਆ ਵੀ ਇਹਨੇ ਉਹਦੇ ਸੱਟ ਲੱਗੀ ਆ, ਅਸੀਂ ਉਹਦਾ ਮੈਡੀਕਲ ਕਰਾਇਆ ਵਾ, ਜਾਂ ਅਸੀਂ ਉੱਤੇ ਕਾਰਵਾਈ ਸਿੰਘ ਤੇ ਵੀ ਕਰਨੀ ਆ, ਅਸੀਂ ਉਹ ਕਰਨੀ ਆਹ ਪੁਲਿਸ ਦਾ ਕਹਿਣਾ ਵਾ। ਦੂਜਾ ਵੀ ਇੱਕ ਬੇਨਤੀ ਹੋਰ ਆ ਵੀ ਦੇਖੋ, ਚਲੋ ਇਹ ਤਾਂ ਕੋਈ ਸੱਟ ਦੀ ਗੱਲ ਹੋ ਗਈ ਨਾ, ਉਹ ਤੋਂ ਬਾਅਦ ਸਾਡੇ ਸਿੰਘ ਜਦੋਂ ਜਾਂਦੇ ਆ, ਅਸੀਂ ਥੋੜਾ ਸਮਾਂ ਲੱਗ ਗਿਆ ਮੂਹਰੇ ਸਿੰਘ ਹਰਿੰਦਰਜੀਤ ਸਿੰਘ ਹੋਣੀ ਆ, ਇਹ ਸਿੰਘ ਜਦੋਂ ਗਏ ਆ ਉੱਥੇ, ਜਿਹੜੇ SHO ਸਾਹਿਬ ਸਿੰਘ ਨੂੰ ਕਹਿੰਦੇ ਵੀ ਤੂੰ ਜਪਜੀ ਸਾਹਿਬ ਦਾ ਪਾਠ ਸੁਣਾ, ਤੂੰ ਸਿੰਘ ਆ, ਤੂੰ nihang singh ਆ, ਤੂੰ ਪਹਿਲਾਂ ਪਾਠ ਸੁਣਾ ਆਇਆ ਜੋ।
ਜੀ। ਜੀ।
ਦੇਖੋ ਚਲੋ ਪਾਠ ਸੁਣਨਾ ਕੋਈ ਮਾੜੀ ਗੱਲ ਨਹੀਂ, ਪਰ ਗੱਲ ਆ ਵੀ
ਇਹ ਬਾਬਾ ਜੀ, ਕੰਪਲੇਂਟ ਕਰਨ ਦੇ ਦੌਰਾਨ ਹੀ ਇਹਨਾਂ ਨੂੰ ਕਿਹਾ ਗਿਆ ਸੀਗਾ ਇਹ ਗੱਲ?
ਕਿਹੜੀ?
ਜਿਹੜੀ ਇਹਨਾਂ ਨੂੰ ਕਿਹਾ ਗਿਆ ਕਿ
ਜਦੋਂ ਇਹ ਸਿੰਘ ਨੂੰ ਉਹਨਾਂ ਨੇ ਬਿਠਾ ਲਿਆ ਨਾ ਇੱਥੇ ਦੂਜੀ ਸਿੰਘ ਨੂੰ ਇਹ ਆਪਣੇ SHO ਸਾਹਿਬ ਤੇ ਬਾਣੀ ਦੀ ਸੰਥਿਆ ਜਪਜੀ ਸਾਹਿਬ ਦਾ ਪਾਠ ਸੁਣਾ ਤੂੰ ਇੱਦਾਂ ਕਰ।
ਜੀ।
ਫਿਰ ਉਹ ਪਹਿਲਾਂ ਇਹਨਾਂ ਇੱਦਾਂ ਬੋਲੇ, ਚਲੋ ਇਹਨੇ ਸਾਨੂੰ ਫੋਨ ਕੀਤਾ ਸੀਗਾ, ਚਲੋ ਕੋਈ ਗੱਲ ਨਹੀਂ ਆਉਂਦੇ। ਅਸੀਂ ਜਦੋਂ ਬੈਠੇ ਹਾਂ ਨਾਲ ਸਾਡੇ ਮੋਹਤਬਾਰ ਬੰਦੇ ਜਿੰਨੇ ਬੈਠੇ ਆ, ਸਾਡੇ ਸਾਹਮਣੇ ਵੀ ਜਦੋਂ ਗੱਲ ਕੀਤੀ ਕਿ ਉਹ ਕਹਿੰਦੇ ਹਾਂਜੀ ਮੈਂ ਕਿਹਾ ਵਾ ਬਾਣੀ ਸੁਣਾਵੇ, ਅਸੀਂ ਸ਼ੱਕ ਦੀ ਨਿਗਾਹ ਦੇਖਦੇ। ਦੇਖੋ ਕਲਗੀਧਰ ਪਾਤਸ਼ਾਹ ਦਾ ਬਾਣਾ ਪਾ ਕੇ ਅਸੀਂ ਯਾਨੀ ਕਿਸੇ ਨੂੰ ਸਬੂਤ ਥੋੜ੍ਹੀ ਦੇਣੇ ਆ, ਹਨਾ। ਸਾਡਾ ਜੇ ਕੋਈ ਬਾਣੀ ਸੁਣਨੀ ਆ ਕੁਛ ਆ, ਸਵੇਰੇ ਹੁਣ ਬੈਠੇ ਆ, ਨਾ ਛੱਡਣ ਕੋਈ ਨਹੀਂ, 12 ਤੋਂ ਬਾਅਦ ਅੰਮ੍ਰਿਤ ਵੇਲਾ ਹੋ ਜਾਣਾ, ਬਾਣੀ ਇੱਥੇ ਅੰਦਰ ਤੱਕ ਸੁਣ ਲੈਣੇ, ਬਾਣੀ ਸੁਣਾ ਦਿੰਦੇ ਅਸੀਂ, ਕੋਈ ਗੱਲ ਨਹੀਂ। ਇਹ ਗੱਲ ਆ ਵੀ ਆਪਾਂ ਇੱਥੇ ਬੈਠੇ ਆ ਕਿ ਇਹਨੂੰ ਇਨਸਾਫ ਦੇਣ ਲਈ ਬੈਠੇ ਆ, ਨਾ ਕਿ ਆਪਾਂ ਇੱਥੇ ਪਰਖਣ ਲਈ ਵੀ ਕੌਣ ਸਿੰਘ ਅਸਲੀ ਆ ਤੇ ਕੌਣ ਨਕਲੀ ਆ।
ਤੇ ਬਾਬਾ ਜੀ, ਉੱਚ ਅਧਿਕਾਰੀਆਂ ਨਾਲ ਕੋਈ ਗੱਲਬਾਤ ਹੋਈ ਤੁਹਾਡੀ ਕੋਈ?
ਸਾਡੀ ਵਾਹਿਗੁਰੂ ਜੀ ਅਸੀਂ ਉੱਚ ਅਧਿਕਾਰੀਆਂ ਕਿਸੇ ਨਾਲ ਕੋਈ ਗੱਲ ਨਹੀਂ ਕੀਤੀ। ਅਸੀਂ ਚੜ੍ਹਦੀ ਕਲਾ ਮਹਾਰਾਜ ਦਾ ਨਾਂ ਇੱਥੇ ਲੈਣ ਡਏ ਆ। ਜਿਹੜਾ ਵੀ ਉੱਚ ਅਧਿਕਾਰੀ ਨਾਲ ਗੱਲ ਕਰਨੀ ਆ, ਕੋਈ ਗੱਲ ਨਹੀਂ, ਸਾਡੇ ਨਾਲ ਗੱਲ ਕਰ ਲੂਗਾ। ਠੀਕ ਹੈ।
ਸੋ ਬਿਲਕੁਲ
ਦੇਖੋ ਲਾਈ ਸੀਰਾ ਦੇ ਤੇ ਦੇਖੋ ਇੱਕ ਨੰਬਰ ਥਾਣੇ ਤੋਂ ਬਾਅਦ ਦੇਖੋ ਧਰਨਾ ਲੱਗਾ। ਇੱਕ ਨੰਬਰ ਥਾਣੇ ਤੋਂ ਬਾਅਦ ਦੇਖੋ ਸਿੱਧੀਆਂ ਲਾਈ ਸੀਰਾ ਦੇ ਤੇ ਦੇਖੋ ਇੱਕ ਨੰਬਰ ਥਾਣੇ ਤੋਂ ਬਾਅਦ ਇਹਨਾਂ ਨਾਲ ਹੀ ਗੱਲ। ਹਾਂਜੀ ਪਾਪਾ ਜੀ, ਕੀ ਗੱਲ ਜੀ ਦੱਸਿਓ ਤਾਂ ਜਿੱਥੇ ਅੱਜ ਆਏ ਉੱਥੇ? ਹਾਂਜੀ।
ਮੈਂ ਵਿਜੇ ਯਾਦਵ ਮੇਰਾ ਨਾਮ ਜੀ, ਬਹੁਜਨ ਸਮਾਜ ਪਾਰਟੀ jalandhar ਸ਼ਹਿਰੀ ਦਾ ਇੰਚਾਰਜ ਆ।
ਹਾਂਜੀ।
ਅੱਜ ਸਾਡੇ ਸਾਥੀ ਇੰਦਰਜੀਤ ਸਿੰਘ ਮਕਸੂਦਾ ਦੇ ਰਹਿਣ ਵਾਲੇ ਆ, ਇਹਨਾਂ ਦਾ ਜਿਹੜੇ ਕਿ ਬਹੁਜਨ ਸਮਾਜ ਪਾਰਟੀ ਦੇ ਸਿੰਬਲ ਦੇ ਉੱਤੇ ਇਲੈਕਸ਼ਨ ਵੀ ਲੜੇ ਆ ਕੌਂਸਲਰ ਦਾ।
ਹਮਲਾ ਕੀਤਾ ਜਾਂਦਾ ਉਸ ਤੋਂ ਬਾਅਦ
ਇਹਨਾਂ ਦਾ ਮੈਨੂੰ ਫੋਨ ਆਇਆ, ਕਹਿੰਦਾ ਪ੍ਰਧਾਨ ਜੀ ਇੱਦਾਂ ਇੱਦਾਂ ਇੱਕ ਨੰਬਰ ਥਾਣੇ ਦੇ ਵਿੱਚ ਸਾਡਾ ਕੋਈ ਸਾਥੀ ਨਜਾਇਜ਼ ਧੱਕੇ ਨਾਲ ਬਿਠਾ ਕੇ ਰੱਖਿਆ ਆ ਪੁਲਿਸ ਨੇ। ਜਿੱਲੇ ਆ ਕੇ ਇੱਥੇ ਸਾਨੂੰ ਗੱਲ ਦਾ ਪਤਾ ਲੱਗਾ ਕਿ ਕੱਲ ਆਪਣੇ ਸਿੰਘ ਆ ਸਾਡੇ ਨਿਸ਼ਾਨ ਸਿੰਘ ਜੀ, ਉਹਨਾਂ ਦਾ ਮੋਬਾਈਲ ਲੈ ਕੇ ਦੋ ਸਨੈਚਰ ਮੋਟਰਸਾਈਕਲ ਦੇ ਉੱਤੇ ਜਿੰਦਾ ਰੋਡ ਵੱਲ ਨੂੰ ਭੱਜੇ ਆ। ਉਹ ਉਹਨਾਂ ਦੇ ਮਗਰ ਗਿਆ, ਜਾ ਕੇ ਸਲੇਮਪੁਰ ਜਾ ਕੇ ਉਹਨੇ ਉਹਨਾਂ ਨੂੰ ਕਾਬੂ ਕੀਤਾ। ਕਾਬੂ ਕੀਤਾ ਤੇ ਇੱਕ ਸਨੈਚਰ ਨੇ ਉਹਨਾਂ ਦੇ ਉੱਤੇ ਦਾਤ ਨਾਲ ਹਮਲਾ ਕੀਤਾ।
ਹਾਂਜੀ।
ਦਾਤ ਨਾਲ ਹਮਲਾ ਕੀਤਾ। ਆਪਣੇ ਬਚਾਅ ਦੇ ਵਿੱਚ ਸਿੰਘ ਨੇ ਆਪਣੀ ਸ੍ਰੀ ਸਾਹਿਬ ਕੱਢੀ।
ਹਾਂਜੀ।
ਜਦੋਂ ਸ੍ਰੀ ਸਾਹਿਬ ਕੱਢੀ ਏ ਤੇ ਉਹ ਸ੍ਰੀ ਸਾਹਿਬ ਦੇਖ ਕੇ ਜਿਹੜਾ ਦਾਤ ਵਾਲਾ ਸਨੈਚਰ ਸੀ ਉਹ ਭੱਜ ਗਿਆ।
ਹਾਂਜੀ।
ਦੂਸਰੇ ਸਨੈਚਰ ਨੇ ਜਿਹਦੇ ਕੋਲ ਮੋਬਾਈਲ ਸੀ, ਉਹਨੇ ਉਹ ਸ੍ਰੀ ਸਾਹਿਬ ਹੱਥ 'ਚ ਫੜੀ, ਉਹਦੇ ਹੱਥ ਦੇ ਵਿੱਚ ਫਿਰ ਗਈ।
ਹਾਂਜੀ। ਹਾਂਜੀ।
ਹੁਣ ਪੁਲਿਸ ਦੇਖੋ, ਪੁਲਿਸ ਦੀ ਦੇਖੋ ਕਿੱਡੀ ਵੱਡੀ ਨਲਾਇਕੀ ਆ ਕਿ ਇੱਕ ਚੋਰ ਫੜ ਕੇ ਲਿਆਂਦਾ ਗਿਆ ਸਨੈਚਰ, ਉਹਦੇ ਕੋਲੋਂ ਸਨੈਚ ਕੀਤਾ ਹੈ, ਮੋਬਾਈਲ ਵੀ ਬਰਾਮਦ ਹੋਇਆ।
ਹਾਂਜੀ।
ਔਰ ਉਲਟਾ ਪੁਲਿਸ ਉਸ ਸਿੰਘ ਦੇ ਉੱਤੇ, ਚੋਰ ਦੇ ਉੱਤੇ ਪਰਚਾ ਕਰਨ ਦੀ ਇੱਕ ਗੱਲ ਵੱਖਰੀ ਰਹੀ, ਚੋਰ ਨੂੰ ਭੇਜ ਕੇ ਥਾਣੇ ਸਿਵਲ ਹਸਪੀਟਲ ਉਹਦੀ MLR ਕਟਾਈ ਜਾ ਰਹੀ ਆ ਕੋਈ ਤੇਰੇ ਨਾਲ ਨਜਾਇਜ਼ ਹੋਈ।
ਹਾਂਜੀ।
ਦੱਸੋ ਚੋਰ ਨਾਲ ਨਜਾਇਜ਼ ਹੋਈ ਏ ਕਿ ਜਾਂ ਜਿਹਦਾ ਮੋਬਾਈਲ ਲੈ ਕੇ ਭੱਜੇ ਆ ਉਹਦੇ ਨਾਲ ਨਜਾਇਜ਼ ਹੋਈ ਆ?
ਹਾਂਜੀ।
ਅਗਰ ਉਹਨੂੰ ਉਹ ਆਪਣੀ ਬਚਾਅ ਦੇ ਵਿੱਚ ਆਪਣੀ ਸ੍ਰੀ ਸਾਹਿਬ ਨਾ ਕੱਢਦਾ ਤੇ ਉਹ ਸਨੈਚਰ ਉਹਨੂੰ ਦਾਤ ਮਾਰ ਕੇ ਮਾਰ ਜਾਂਦੇ।
ਬਿਲਕੁਲ ਬਾਬਾ ਜੀ, ਉਹਨੇ ਆਪਣੇ ਬਚਾਅ ਵਾਸਤੇ ਕੱਢਿਆ ਸੀਗਾ।
ਆਪਣੇ ਬਚਾਅ ਵਾਸਤੇ ਉਹਨੇ ਸ੍ਰੀ ਸਾਹਿਬ ਉਲਟੀ ਪੁਲਿਸ ਜਿਹੜੀ ਆ ਉਹ ਸਨੈਚਰ ਦਾ ਸਾਥ ਦੇ ਕੇ ਉਹਨੂੰ ਸਿਵਲ ਹਸਪੀਟਲ ਜਾ ਕੇ ਉਹਦੀ MRR ਕਟਾ ਕੇ ਤੇ ਸਾਡੇ ਸਿੰਘ ਸਾਹਿਬ ਦੇ ਉੱਤੇ ਪਰਚਾ ਦੇਣ ਨੂੰ ਫਿਰਨ ਡਈ ਹੈ, ਜਿਹੜਾ ਕਿ ਅਸੀਂ ਇੱਥੇ ਨਹੀਂ ਹੋਣ ਦਿਆਂਗੇ, ਕਿਉਂਕਿ ਬਹੁਜਨ ਸਮਾਜ ਪਾਰਟੀ ਔਰ ਸਾਰੀਆਂ ਸਾਡੇ ਖਾਲਸਾ ਜਥੇਬੰਦੀਆਂ ਔਰ ਸਿੰਘ ਜਥੇਬੰਦੀਆਂ ਸਾਰੀਆਂ ਸਮੂਹ ਰੂਪ ਦੇ ਵਿੱਚ ਅੱਜ ਇੱਥੇ ਧਰਨੇ ਦੇ ਵਿੱਚ ਬੈਠੀਆਂ ਹਨ।
ਉਹ ਸਨੈਚਰ ਸੀਗੇ, ਉਹਨਾਂ ਕੋਲ ਵੀ ਦਾਤ ਸੀਗਾ।
ਅਸੀਂ ਉਦੋਂ ਤੱਕ ਨਹੀਂ ਜਾਣਾ, ਅਸੀਂ ਆਪਣੇ ਸਿੰਘ ਨਿਸ਼ਾਨ ਸਾਹਿਬ ਨੂੰ ਨਾਲ ਲੈ ਕੇ ਜਾਣਾ ਅਤੇ ਜੋ ਸਨੈਚਰ ਦੇ ਉੱਤੇ ਬਣਦੀ ਕਾਰਵਾਈ ਉਹ ਕੀਤੀ ਜਾਵੇ। ਅਗਰ ਪੁਲਿਸ ਇੰਨੀ ਹੀ ਸਨੈਚਰ ਦੇ ਨਾਲ ਹਮਦਰਦੀ ਹੈ ਤਾਂ ਉਹਦਾ ਸਿਵਲ ਹਸਪੀਟਲ ਦੇ ਵਿੱਚ ਇਲਾਜ ਕਰਾਵੇ, ਜੋ ਪੁਲਿਸ ਦਾ ਬਣਦਾ, ਨਾ ਕਿ MRR ਕਟਾ।
ਚੋਰੀ ਹੋਈ ਸੀ ਤੇ ਸਲੇਮਪੁਰ ਜਾ ਕੇ ਫੜਿਆ 2 ਕਿਲੋ 2.5 ਕਿਲੋਮੀਟਰ।
ਮਤਲਬ ਕਿ ਜਿਹੜੇ ਲੁੱਟ ਖੋਹ ਵਾਲੇ ਸਨੈਚਰ ਸੀਗੇ, ਉਹਨਾਂ ਨੂੰ ਵੀ ਲਿਆਂਦਾ ਹੋਇਆ ਹੁਣ?
ਉਹਨਾਂ ਨੂੰ ਇੱਕੋ ਹੀ ਆ, ਕਿਹੜਾ ਉਹ ਸਿੰਘ ਨੇ ਫੜਿਆ ਸੀ ਉਹ ਫੜ ਲਿਆ, ਦੂਜਾ ਤਾਂ ਭੱਜ ਗਿਆ ਸੀਗਾ।
ਅੱਛਾ, ਦੂਜਾ ਮੌਕੇ ਤੋਂ ਫਰਾਰ ਹੋ ਗਿਆ।
ਭੱਜ ਗਏ, ਆ ਕੇ ਬਾਅਦ 'ਚ ਜਿੱਥੇ ਲਿਆਂਦਾ ਪੁਲਿਸ ਨੇ, ਉਹ ਸਿੰਘ ਨੂੰ ਮਤਲਬ ਇੱਦਾਂ ਲੱਗ ਪਏ ਇਹ ਕਰਨ, ਬੋਲਣ ਲੱਗ ਪਏ।
ਨਹੀਂ, ਹੁਣ ਜਿੱਦਾਂ ਤੁਸੀਂ ਧਰਨਾ ਇੱਥੇ ਬਾਹਰ ਦਿੱਤਾ ਹੋਇਆ, ਗੱਲਬਾਤ ਤੁਹਾਡੀ ਕੋਈ ਅੱਗੇ ਤੁਰਦੀ ਨਹੀਂ ਪਈ।
ਹਾਂਜੀ।
ਨਹੀਂ ਕੋਈ ਪ੍ਰਸ਼ਾਸਨ ਵੱਲੋਂ ਸੁਣਵਾਈ ਹੁੰਦੀ ਤਾਂ ਕੀ ਅਗਲੀ ਰਣਨੀਤੀ ਕੀ ਹੈ?
ਅਗਲੀ ਰਣਨੀਤੀ ਮਹਾਰਾਜ, ਇਹ ਮੋਰਚਾ ਫਿਰ ਅਣਮਿੱਥੇ ਸਮੇਂ ਦੇ ਲਈ ਆ। ਹੁਣ ਤਾਂ ਚਲੋ ਅਸੀਂ ਇੱਥੇ ਆ, ਸਵੇਰੇ ਅਸੀਂ 8 8:30 ਵਜੇ ਫਿਰ ਸੀਪੀ ਦਫ਼ਤਰ ਵੱਲ ਨੂੰ ਮੂੰਹ ਪਾ ਲੈਣਾ।
ਨਹੀਂ ਚਲੋ, ਇੱਥੇ ਦੇ SHO ਸਾਹਿਬ ਬੈਠੇ ਆ, ਕੋਈ ਸੀਨੀਅਰ
ਕੀ ਜਾਂਦੇ ਆ ਹਨਾ, ਆਪਾਂ ਕਿਸੇ ਕੋਈ ਵੀ ਥਾਣੇ ਦੇ ਮੋਹਤਬਾਰ ਬੰਦੇ ਜਾਂਦੇ ਹੀ ਆ, ਉਹਨਾਂ ਨਾਲ ਇਹ ਪੁੱਠੀਆਂ ਸਿੱਧੀਆਂ ਗੱਲਾਂ ਕਰਨ ਦਾ ਹੀ ਰਾਈਟ ਕਿਹਨੇ ਦਿੱਤਾ ਹੈ? ਆਪਾਂ ਉਹੀ ਬਸ ਆਪਣੀਆਂ ਮੰਗਾਂ ਵਾ, ਬਾਕੀ ਨਹੀਂ ਕੋਈ ਗੱਲਬਾਤ ਕਰਾਂਗੇ ਕੋਈ ਨਹੀਂ ਵੀ ਇਹ ਜਿਹੜਾ ਅਣਮਿੱਥੇ ਸਰੀ ਦਾ ਜਿਹੜਾ ਧਰਨਾ ਵਾ, ਇਹ ਫਿਰ ਮੋਰਚਾ ਜਿਹੜਾ ਜਾ ਕੇ ਕੱਲ੍ਹ ਸੀਪੀ ਦਫ਼ਤਰ ਲੱਗ ਜੂਗਾ 8 8:30 ਵਜੇ, ਫਿਰ ਉੱਥੋਂ ਨਿਕਲਾਂਗੇ।
ਠੀਕ ਹੈ ਜੀ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਸੋ ਬਿਲਕੁਲ ਜੀ, ਇਸ ਵੇਲੇ ਪ੍ਰਸ਼ਾਸਨ ਦੇ ਨਾਲ ਜਿਹੜਾ ਦੱਸਿਆ ਜਾ ਰਿਹਾ ਕਿ ਕੋਈ ਵੀ ਅਧਿਕਾਰੀ ਉਹ ਗੱਲਬਾਤ ਕਰਨੀ, ਉਹ ਕਹਿੰਦੇ ਕਿ ਨਹੀਂ ਬਾਹਰ ਆਇਆ, ਔਰ ਇਹ ਜਿਹੜਾ ਕਿ ਉਹ ਕਹਿ ਰਹੇ ਕਿ ਜੇ ਸਾਡੀ ਸੁਣਵਾਈ ਨਹੀਂ ਹੁੰਦੀ ਤਾਂ ਅਣਮਿੱਥੇ ਸਮੇਂ ਦੇ ਲਈ ਜਿਹੜਾ ਧਰਨਾ ਇਦਾਂ ਹੀ ਜਾਰੀ ਰਹੇਗਾ। ਤਸਵੀਰਾਂ ਤੁਹਾਨੂੰ ਦੇਰ ਰਾਤ ਜਿਹੜੀਆਂ jalandhar ਤੋਂ ਸਾਂਝੇ ਕਰ ਰਹੇ ਹਾਂ, ਜਿੱਥੇ ਕਿ ਥਾਣਾ 1 ਦੀਆਂ ਤਸਵੀਰਾਂ ਨੇ ਹੈ, ਜਿੱਥੇ ਕਿ ਧਰਨਾ ਜਿਹੜਾ ਦਿੱਤਾ ਜਾ ਰਿਹਾ। ਔਰ ਜਿਹੜਾ ਇਹ ਤੁਹਾਨੂੰ ਦੱਸ ਦਈਏ, ਵਿਵਾਦ ਅੱਜ ਦੁਪਹਿਰ ਦਾ। ਥਾਣੇ ਦੇ ਬਾਹਰ ਦਾ ਮਾਹੌਲ ਤੁਹਾਨੂੰ ਸਾਂਝਾ ਕਰ ਰਹੇ ਹਾਂ jalandhar ਦਾ। jalandhar ਦੀਆਂ ਤੁਹਾਨੂੰ ਤਸਵੀਰਾਂ ਲਗਾਤਾਰ ਜਿਹੜੀਆਂ public update TV ਤੇ ਸਾਂਝੀ ਕੀਤੀਆਂ ਜਾ ਰਹੀਆਂ ਨੇ, ਜਿੱਥੇ ਤੁਸੀਂ ਦੇਖ ਸਕਦੇ ਹੋ ਕਿ ਇਸ ਜਿਹੜਾ ਵਿਚਕਾਰ nihang singh ਜਥੇਬੰਦੀਆਂ ਬੈਠੀਆਂ ਹੋਈਆਂ ਔਰ ਉਹਨਾਂ ਵੱਲੋਂ ਜਿਹੜਾ ਇੱਥੇ ਧਰਨਾ ਮੁਜ਼ਾਹਰਾ ਕੀਤਾ ਜਾ ਰਿਹਾ ਔਰ ਕਹਿ ਰਹੇ ਕਿ ਕੋਈ ਵੀ ਅਧਿਕਾਰੀ ਸਾਡੇ ਨਾਲ ਗੱਲਬਾਤ ਕਰਨ ਦੇ ਲਈ ਬਾਹਰ ਨਹੀਂ ਆ ਰਿਹਾ। ਸੋ ਥਾਣੇ ਦੇ ਬਾਹਰ ਦਾ ਤੁਹਾਨੂੰ ਮਾਹੌਲ ਇਸ ਵੇਲੇ ਦੇਰ ਰਾਤ।